ਚੱਲ ਆਇਆ ਕਰੋ, ਇਹਦਾ ਕਲੀਅਰ ਨਹੀਂ ਦਿਖਦਾ। ਚਿੱਟਾ ਰੰਗ ਨਾ ਆਂਦਾ, ਇੱਕ ਡੱਬਾ ਵਧੀਆ ਹੁੰਦਾ ਸਾਨੂੰ ਨਾਲ ਤੇ ਕਮਾਲ।
ਕੱਲ੍ਹ SHO ਕੋਤਵਾਲੀ ਨਾਭਾ ਵੱਲੋਂ ਤੇ ਇਹਨਾਂ ਦੀ ਟੀਮ ਵੱਲੋਂ ਇੱਕ ਕੇਸ ਰਜਿਸਟਰਡ ਕੀਤਾ, 137 ਨੰਬਰ ਮੁਕੱਦਮਾ, 307 ਅੰਡਰ ਸੈਕਸ਼ਨ 'ਚ ਇਹ ਕੇਸ ਰਜਿਸਟਰਡ ਹੋਇਆ। ਇਹ ਪੰਜ ਬੰਦਿਆਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਗਿਆ। ਇਹਦੇ ਵਿੱਚ ਹੈ ਕੀ ਹੈ, ਜਰਨੈਲ ਸਿੰਘ ਲਾਲੀ ਜਿਹੜਾ ਮੁਕੱਦਮੇ ਦਾ ਮਦਈ ਹੈ, ਉਹਦਾ ਇਹਨਾਂ ਜਿਹੜੇ ਚਾਰ ਬੰਦੇ ਨੇ, ਜਿਹਦੇ 'ਚ ਗੁਰਦੀਪ ਸਿੰਘ ਦੀਪੂ ਵਗੈਰਾ ਤੇ ਉਹਦੇ ਸਾਥੀ ਹੈਗੇ ਨੇ, ਉਹ ਆਏ। ਉਹਨਾਂ ਨੇ ਆ ਕੇ, ਇਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਸੀ ਤੇ ਇਹਨੂੰ ਕਹਿੰਦੇ ਵੀ ਜਿਹੜਾ ਤੂੰ ਸਾਡੇ ਤੇ ਕੇਸ ਕੀਤਾ ਹੋਇਆ ਵੀ ਉਹ ਕੇਸ ਤੂੰ ਵਾਪਸ ਲੈ। ਇਸ ਗੱਲ ਲਈ ਇਹਨੂੰ ਪ੍ਰੈਸ਼ਰਾਈਜ਼ ਕਰ ਰਹੇ ਸੀ। ਉਹਨੇ ਕਿਹਾ ਵੀ ਮੈਂ ਕੇਸ ਵਾਪਸ ਨਹੀਂ ਲੈਣਾ। ਇਸੇ ਵਜ੍ਹਾ ਰੰਜਿਸ਼ ਕਰਕੇ ਇਹਦੇ ਤੇ ਉਹਨਾਂ ਨੇ ਫਾਇਰਿੰਗ ਕਰਤੀ। ਫਾਇਰਿੰਗ ਤੋਂ ਬਾਅਦ ਜਦੋਂ ਉਹ ਅੱਗੇ ਇਹਨੇ ਵੀ ਉਹਨਾਂ ਨੂੰ ਪੈ ਗਿਆ ਤੇ ਉਹਦੇ ਤੋਂ ਪਿਸਟਲ ਡਿੱਗ ਪਿਆ, ਜਿਹੜਾ ਮੇਨ ਬੰਦਾ ਸੀ, ਤੇ ਉਹਦੇ ਤੋਂ ਪਿਸਟਲ ਡਿੱਗਣ ਕਰਕੇ ਫਿਰ ਇਹ ਹੱਥੋਂ ਪਾਈ ਹੋ ਗਈ, ਜਿਹੜਾ ਮਤਲਬ ਫਿਰ ਇਹ ਦੁਬਾਰਾ ਫਾਇਰਿੰਗ ਨਾ ਕਰ ਸਕੇ, ਇਸ ਕਰਕੇ ਉਹਦਾ ਬਚਾਅ ਹੋ ਗਿਆ। ਅਦਰਵਾਈਜ਼ ਇਹ ਉਹਦਾ ਜਾਨੀ ਨੁਕਸਾਨ ਕਰ ਸਕਦੇ ਸੀ।
ਕਿੰਨੇ ਰਾਉਂਡ ਫਾਇਰ ਹੋਏ?
ਇਹ ਇੱਕ ਰਾਉਂਡ ਫਾਇਰ ਉਹਨਾਂ ਨੇ ਕੀਤਾ, ਜਿਹੜਾ ਉਹਦੇ ਸਿਰ ਦੇ ਉੱਤੋਂ ਦੀ ਨਿਕਲ ਗਿਆ ਤੇ ਉਹਨੇ ਚਲਾਕੀ ਨਾਲ, ਮਤਲਬ ਚੁਸਤੀ ਨਾਲ ਜਿਹੜਾ ਹੈਗਾ ਉਹਦਾ ਆਪਣਾ ਬਚਾਅ ਕਰ ਲਿਆ। ਜਦੋਂ ਦੂਜਾ ਰਾਉਂਡ ਫਾਇਰ ਕਰਨ ਲੱਗੇ, ਉਹ ਗੋਲੀ ਵਿੱਚ ਫਸ ਗਈ। ਫਿਰ ਇਹਨੇ ਉਹਨਾਂ ਨਾਲ ਹੱਥੋਂ ਪਾਈ ਕਰਕੇ ਉਹ ਪਿਸਟਲ ਖੋਹ ਲਿਆ, ਥੱਲੇ ਡਿੱਗ ਪਿਆ। ਤੇ ਬਾਅਦ ਚ ਜਿਹੜਾ SHO ਕੋਤਵਾਲੀ ਸਰਬਜੀਤ ਚੀਮਾ ਜੀ ਨੇ ਬੜੀ ਮੁਸਤੈਦੀ ਨਾਲ ਤੇ ਬੜੀ ਮਿਹਨਤ ਨਾਲ ਇਹਨਾਂ ਦੀ ਸਾਰੀ ਟੀਮ ਨੇ ਕੰਮ ਕਰਕੇ ਉਹ ਪਿਸਤੌਲ ਵੀ ਬਰਾਮਦ ਕਰ ਲਿਆ ਤੇ ਜਿਹੜੇ ਚਾਰ ਨੌਜਵਾਨ ਇਹਦੇ 'ਚ ਜਿਹੜੇ ਅਕਿਊਜ਼ਡ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਇਹ ਅਸੀਂ ਆਪਣੇ SSP ਸਾਹਿਬ ਨੂੰ ਸਾਰੀ ਇਹਦੀ ਇਸ ਵਾਰਦਾਤ ਬਾਰੇ ਦੱਸਿਆ, ਜਿਨ੍ਹਾਂ ਨੇ ਵੀ ਇਹ ਗੱਲ ਨੂੰ ਐਪਰੀਸ਼ੀਏਟ ਕੀਤਾ ਵੀ ਪੁਲਿਸ ਨੇ ਬੜੀ ਮੁਸਤੈਦੀ ਨਾਲ ਤੇ ਬੜੀ ਮਿਹਨਤ ਨਾਲ ਇਹ ਜਿਹੜਾ ਕੇਸ ਟਰੇਸ ਕਰ ਲਿਆ ਤੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਨੇ। ਜਿਹੜਾ ਇੱਕ ਰਹਿੰਦਾ, ਜਿਹਨੇ ਇਹਨਾਂ ਨੂੰ ਪਿਸਟਲ ਸਪਲਾਈ ਕੀਤਾ ਸੀ, ਉਹਦੇ ਤੇ ਵੀ ਦਬਿਸ਼ ਦਿੱਤੀ ਜਾ ਰਹੀ ਹੈ ਤੇ ਜਲਦੀ ਉਹਨੂੰ ਵੀ ਗ੍ਰਿਫਤਾਰ ਕਰਕੇ ਇਹਦੀ ਅਗਲੀ ਜਿਹੜੀ ਕਾਰਵਾਈ ਮੁਕੰਮਲ ਕੀਤੀ ਜਾਏਗੀ।
ਸਰ, ਇਹਨਾਂ ਦੇ ਪਹਿਲਾਂ ਕਿੰਨੇ ਕੁ
ਪਿਸਟਲ ਲਾਇਸੈਂਸੀ ਹੈ ਜੀ?
ਨਾ ਜੀ, ਪਿਸਟਲ ਇਹ 2 ਨੰਬਰ ਦਾ ਹੀ ਹੈ, ਦੇਸੀ ਪਿਸਟਲ ਹੈ, ਲਾਇਸੈਂਸੀ ਨਹੀਂ ਹੈਗਾ। ਉਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ, ਉਹਦੇ ਬਾਰੇ ਵੈਰੀਫਾਈ ਕਰਾਂਗੇ ਕਿ ਉਹਦੀ ਕੀ ਬੈਕਗ੍ਰਾਉਂਡ ਹੈ। ਬਾਕੀ ਐਸਐਚਓ ਸਾਹਿਬ ਨੇ ਜਿਵੇਂ ਸਾਰਾ ਰਿਕਾਰਡ ਇਹਨਾਂ ਦਾ ਸਾਬਕਾ ਰਿਕਾਰਡ ਚੈੱਕ ਕੀਤਾ, ਤਕਰੀਬਨ ਇੱਕ ਬੰਦੇ ਨੂੰ ਛੱਡ ਕੇ ਬਾਕੀ ਸਾਰਿਆਂ ਤੇ ਕੇਸ ਰਜਿਸਟਰਡ ਨੇ ਤੇ ਈਵਨ ਜਿਹੜਾ ਮੁਦਈ ਹੈਗਾ, ਕਿਉਂਕਿ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਹੈ, ਉਹਦੇ ਤੇ ਵੀ ਕਾਫੀ ਮਾਮਲੇ ਦਰਜ ਨੇ ਤੇ ਇਹਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਤੇ ਜੋ ਵੀ ਇਹਦੇ ਵਿੱਚ ਕੋਈ ਹੋਰ ਚੀਜ਼ ਰਹਿੰਦੀ ਹੈ, ਉਹਨੂੰ ਬਿਲਕੁਲ ਉਹਦੇ ਤੇ ਕੰਸੰਟਰੇਟ ਕਰਕੇ ਸਾਰੀ ਤਫਤੀਸ਼ ਮੁਕੰਮਲ ਕੀਤੀ ਜਾਏਗੀ।
ਅਕਿਊਜ਼ਡਾਂ ਦੇ ਨਾਮ ਕੀ ਨੇ ਜੀ ਇਹਦੇ ਵਿੱਚ?
ਅਕਿਊਜ਼ਡਾਂ ਦੇ ਨਾਮ ਹੈਗੇ ਨੇ ਜੀ, ਇੱਕ ਹੈਗਾ ਮੇਨ ਜਿਹੜਾ ਗਰੇਵਾਲ ਕਰਕੇ ਹੈ ਜੀ, ਗੁਰਦੀਪ ਸਿੰਘ ਉਰਫ ਦੀਪੂ ਦੁਲੱਦੀ ਹੈ ਜੀ, ਇੱਕ ਹਰਦੀਪ ਸਿੰਘ ਗਰੇਵਾਲ ਹੈ, ਇੱਕ ਜਗਸੀਰ ਸਿੰਘ ਜੱਗੀ ਹੈ ਜੀ। ਤੇ ਇਹ ਸਾਰੇ ਜਿਹੜੇ ਹੈਗੇ ਤਕਰੀਬਨ ਨਾਭੇ ਦੇ ਏਰੀਏ ਦੇ ਹੀ ਰਹਿਣ ਵਾਲੇ ਨੇ, ਕਿਉਂਕਿ ਦੁਲੱਦੀ ਪਿੰਡ ਵੀ ਨਾਲ ਹੀ ਹੈਗਾ। ਜਿਹੜਾ ਮੁਦਈ ਮੁਕੱਦਮਾ ਹੈ, ਉਹਦੀ ਵੀ ਰਿਹਾਇਸ਼ ਸਰਕੂਲਰ ਰੋਡ ਨਾਭਾ ਹੀ ਹੈਗੀ ਹੈ।
ਇਹਨੂੰ ਉੱਥੇ ਬੁਲਾਇਆ ਗਿਆ ਸੀਗਾ ਜੀ ਉੱਥੇ?
ਨਹੀਂ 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 ਜੀ, ਉਹ ਬਾਈ ਚਾਂਸ ਉੱਥੇ ਖੜਾ ਸੀ ਜਾਂ ਇਹਨਾਂ ਨੇ ਮੰਨ ਲਓ ਉਹਦੀ, ਹਾਂਜੀ ਹਾਂ ਬਿਲਕੁਲ, ਇਸੇ ਕਰਕੇ ਅਸੀਂ 307 ਕੇਸ ਰਜਿਸਟਰ ਕੀਤਾ।
ਜਿਹੜੇ ਇਹਨਾਂ ਦੇ ਪਰਚੇ ਨੇ ਜੀ, ਉਹ ਨਾਭੇ 'ਚ ਹੀ ਨੇ, ਕਿਤੇ ਹੋਰ ਥਾਵਾਂ ਤੇ ਵੀ ਦਰਜ ਨੇ?
ਨਾਭੇ 'ਚ ਤਾਂ ਦਰਜ ਹੈਗੇ ਨੇ, ਪਰ ਇਹਨਾਂ ਦਾ ਕਿਉਂਕਿ ਬਾਕੀ ਰਿਕਾਰਡ ਵੀ ਅਸੀਂ ਖੰਗਾਲ ਰਹੇ ਹਾਂ, ਆਂਢ ਗੁਆਂਢ ਦੇ ਜ਼ਿਲ੍ਹਿਆਂ ਤੋਂ ਵੀ ਚੈੱਕ ਕਰ ਰਹੇ ਹਾਂ। ਉਹ ਸਾਰੀ ਜਿਹੜੀ ਹੈਗੀ ਹੈ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅਸੀਂ ਤੁਹਾਨੂੰ ਦੁਬਾਰਾ ਵੀ ਅਪਡੇਟ ਕਰਾਂਗੇ।
ਇਹ ਪਿਸਟਲ ਕਿੱਥੋਂ ਲਿਆਂਦਾ ਸੀ, ਇਹ ਪਤਾ ਲੱਗਿਆ?
ਇਹ ਪਿਸਟਲ ਜਿਹਦੇ ਤੋਂ ਲਿਆਂਦਾ ਉਹ ਬੰਟੀ ਨਾਂ ਦਾ ਬੰਦਾ, ਉਹ ਅਜੇ ਆਇਆ ਨਹੀਂ, ਗ੍ਰਿਫਤਾਰ ਨਹੀਂ ਹੋਇਆ। ਉਹਦੀ ਗ੍ਰਿਫਤਾਰੀ ਤੋਂ ਬਾਅਦ ਇਹ ਕਲੀਅਰ ਹੋ ਜਾਏਗਾ ਵੀ ਇਹ ਕਿੱਥੋਂ ਮਤਲਬ ਚੱਲਿਆ ਕਿੱਥੋਂ ਹੈ।
ਰਿਮਾਂਡ ਤੋਂ ਬਾਅਦ ਹੋਰ ਵੀ ਹੋਰ?
ਹਾਂਜੀ ਹਾਂ, ਹੁਣ ਅਸੀਂ ਅੱਜ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਤੇ ਰਿਮਾਂਡ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਕਿ ਗੈਂਗਸਟਰਾਂ ਜਾਂ ਜਿਹੜੇ ਗੁੰਡੇ ਅਨਸਰ ਨੇ, ਇਹਨਾਂ ਨੂੰ ਇਸ ਤਰ੍ਹਾਂ ਪਿਸਟਲ ਮਿਲਣਾ ਵੱਡਾ ਗੰਭੀਰ ਵਿਸ਼ਾ ਹੈ।
ਦੇਖੋ, ਇਸ ਤਰ੍ਹਾਂ ਦਾ ਜਿਹੜਾ ਹੈਗਾ, ਕਿਉਂਕਿ ਇਹ ਪਹਿਲਾਂ ਵੀ ਮਤਲਬ ਜਿਹੜੀ ਇਹ ਚੀਜ਼ਾਂ ਅਰੇਂਜ ਕਰਦੇ ਨੇ ਇੱਕ ਦੂਜੇ ਨਾਲ ਆਪਣੀ ਦੁਸ਼ਮਣੀ ਕੱਢਣ ਲਈ, ਬਿਲਕੁਲ ਇਸ ਚੀਜ਼ ਨੂੰ ਅਸੀਂ ਡੂੰਘਾਈ ਨਾਲ ਇਹਦੀ ਪੜਤਾਲ ਕਰਾਂਗੇ ਵੀ ਇਹ ਪਿਸਟਲ ਕਿੱਥੋਂ ਆਇਆ, ਇਹਦਾ ਓਰੀਜਨ ਕੀ ਹੈ, ਕਿ ਕਿਵੇਂ ਚੱਲਿਆ ਤੇ ਕਿਵੇਂ ਇਹਨਾਂ ਤੱਕ ਪਹੁੰਚਿਆ, ਉਹ ਵੀ ਇੱਕ ਤਫਤੀਸ਼ ਦਾ ਹਿੱਸਾ ਹੈ।
ਤੁਹਾਡੇ ਵੱਲੋਂ ਸਮਾਜ ਵਿਰੋਧੀ ਅਨਸਰਾਂ ਨੂੰ ਕੀ ਡਰਨਾ ਹੈ?
ਦੇਖੋ, ਸਮਾਜ ਵਿਰੋਧੀ ਅਨਸਰਾਂ ਨੂੰ ਮਤਲਬ ਇਹ ਬਿਲਕੁਲ ਕਲੀਅਰ ਤੁਹਾਡੇ ਮਾਧਿਅਮ ਰਾਹੀਂ ਮੈਂ ਕਰਨਾ ਚਾਹੁੰਦਾ ਵੀ ਕੋਈ ਵੀ ਗੈਰ ਕਾਨੂੰਨੀ ਹਰਕਤ ਬਰਦਾਸ਼ਤ ਨਹੀਂ ਕੀਤੀ ਜਾਏਗੀ। ਜੇਕਰ ਕੋਈ ਵੀ ਗੈਰ ਕਾਨੂੰਨੀ ਕੰਮ ਕਰਦਾ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਏਗੀ। ਇਸੇ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਦਾ ਵੀ ਜਿਹੜੇ ਕੋਈ ਇਹ ਗੈਰ ਕਾਨੂੰਨੀ ਕੰਮ ਕਰਨ ਵਾਲੇ ਜਾਂ ਗੈਂਗਵਾਰ ਵਾਲੀ ਜਿਹੜੀ ਗੱਲ ਹੈ, ਉਹ ਬਿਲਕੁਲ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਦੇ ਖਿਲਾਫ ਅਸੀਂ ਪ੍ਰੋਪਰ ਸ਼ਿਕੰਜਾ ਕੱਸਾਂਗੇ ਤੇ ਜਿਹੜੀ ਕਾਨੂੰਨੀ ਪ੍ਰਕਿਰਿਆ ਉਹਨਾਂ ਨੂੰ ਭੁਗਤਣੀ ਪਵੇਗੀ।
ਪੁਲਿਸ ਵੱਲੋਂ ਇਹ ਕਿੰਨੇ ਘੰਟੇ ਵਿੱਚ ਸੋਲਵ ਕੀਤਾ ਗਿਆ?
ਇਹ ਦੇਖੋ ਜੀ, ਪੁਲਿਸ ਦੀ ਜਿਹੜੀ ਇਸ ਸਾਰੇ ਕੇਸ ਵਿੱਚ ਕਾਰਗੁਜ਼ਾਰੀ ਬਹੁਤ ਹੀ ਕਾਬਲੇ ਤਾਰੀਫ ਹੈ ਤੇ ਇਹ ਦੇਖੋ, ਕੱਲ੍ਹ ਤਕਰੀਬਨ 3:30 4 ਵਜੇ ਦੀ ਵਾਰਦਾਤ ਹੈ ਔਰ ਓਵਰਨਾਈਟ ਕੰਮ ਕਰਕੇ ਸਾਡੀ ਟੀਮ ਨੇ ਇਹਨੂੰ ਸਾਰੇ ਕੇਸ ਨੂੰ ਟਰੇਸ ਕਰ ਲਿਆ ਤੇ ਸਾਰੇ ਦੋਸ਼ੀ ਗ੍ਰਿਫਤਾਰ ਕੀਤੇ ਨੇ। ਮਤਲਬ ਜੇ ਕਹਿ ਲਈਏ ਤਾਂ ਇਹ ਕੁਝ ਘੰਟਿਆਂ 'ਚ ਹੀ ਸਾਰਾ ਕੰਮ ਜਿਹੜਾ ਹੈਗਾ ਇਹਨੂੰ ਸਿਰੇ ਲਾ ਦਿੱਤਾ ਗਿਆ।
ਗੱਡੀ ਵੀ ਬਰਾਮਦ ਕਰ ਲਈ ਜੀ?
ਹਾਂਜੀ, ਗੱਡੀ ਵੀ ਜਿਹੜੀ ਸਵਿਫਟ ਡਿਜ਼ਾਇਰ ਕਾਰ ਸੀ ਜਿਹਦੇ ਤੇ ਆਏ ਸੀ ਮਾਰਨ ਲਈ, ਉਹ ਵੀ ਕਾਰ ਅਸੀਂ ਰਿਕਵਰ ਕਰ ਲਈ ਹੈ।